ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਸੀ ਵੇਸਣ ਦੇ ਲੱਡੂ ਬਣਾਉਣ, ਤੇ ਉਹਦੇ ਲਈ ਆਪਾਂ ਡਰਾਈ ਫਰੂਟ ਨੂੰ ਰੋਸਟ ਕਰਕੇ ਕੱਟ ਕੇ ਰੱਖ ਲਿਆ ਸੀ। ਤੇ ਇੱਧਰ ਆਪਣਾ ਮੋਟਾ ਵੇਸਣ ਲਿਆ ਸੀਗਾ ਜੀ। ਤੇ ਵੇਸਣ ਦੇ ਵਿੱਚ ਮੈਂ ਪਹਿਲੇ ਹੀ ਘਿਓ ਨੂੰ ਝੱਸ ਲਿਆ ਸੀ ਤਾਂ ਜੋ ਵੇਸਣ ਨੂੰ ਲੱਡੂ ਜਾਂ ਬਰਫੀ ਬਣਾਉਣ ਸਮੇਂ ਜ਼ੋਰ ਘੱਟ ਲੱਗੇ ਬਾਹਾਂ ਦਾ, ਕਿਉਂਕਿ ਬਾਹਾਂ ਥੱਕ ਜਾਂਦੀਆਂ ਜਦੋਂ ਆਪਾਂ ਬਰਫੀ ਬਣਾਉਂਦੇ ਆ ਜਾਂ ਫਿਰ ਵੇਸਣ ਦਾ ਕੁਝ ਵੀ ਬਣਾਉਂਦੇ ਆ ਜਾਂ ਫਿਰ ਆਟੇ ਦਾ ਬਣਾਉਂਦੇ ਆ। ਤੇ ਜੇਕਰ ਐਵੇਂ ਘਿਓ ਝੱਸ ਲਈਏ ਤੇ ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾਗਾ ਤੇ ਜ਼ੋਰ ਵੀ ਘੱਟ ਲੱਗਦਾ ਇਹ ਬਾਹਾਂ ਦਾ। ਤੇ ਆਪਾਂ ਵੇਸਣ ਨੂੰ ਘਿਓ ਝੱਸਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਛਾਣਨੀ ਨਾਲ ਛਾਣ ਲੈਣਾ ਤਾਂ ਜੋ ਕੋਈ ਵੀ ਡਲੀ ਨਾ ਵੱਜੇ। ਤੇ ਉਸ ਤੋਂ ਬਾਅਦ ਇੱਧਰ ਆਪਾਂ ਜੀ ਘਿਓ ਰੱਖਿਆ ਗਰਮ, ਤੇ ਇੱਧਰ ਬਣ ਰਹੀ ਹੈ ਆਪਣੀ ਸ਼ੱਕਰ ਵਾਲੀ ਚਾਸ਼ਣੀ, ਕਿਉਂਕਿ ਆਪਾਂ ਖੰਡ ਨਹੀਂ ਪਾਉਣੀ ਇਹਦੇ 'ਚ, ਸ਼ੱਕਰ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਆਹ ਛਾਣ ਲਿਆ ਜੀ ਚੰਗੀ ਤਰ੍ਹਾਂ ਛਾਣ ਕੇ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਬਣਾਵਾਂਗੇ ਜੀ ਲੱਡੂ। ਤੇ ਵਾਹਵਾ ਸਾਰਾ ਭਰ ਕੇ ਡਰਾਈ ਫਰੂਟ ਪਾ ਕੇ। ਤੇ ਹੁਣ ਆਪਾਂ ਲੱਡੂਆਂ ਦੀ ਵੀਡੀਓ ਪਾਵਾਂਗੇ 4 ਵਜੇ, ਕਿਉਂਕਿ ਉਦੋਂ ਆਪਾਂ ਚਾਹ ਪੀਣੀ ਹੈ ਤੇ ਚਾਹ ਦੇ ਨਾਲ ਫਿਰ ਲੱਡੂ ਖਾਵਾਂਗੇ, ਫਿਰ ਦਿਖਾਵਾਂਗੇ ਤੁਹਾਨੂੰ, ਠੀਕ।